ਬ੍ਰਾਜ਼ੀਲ ਤੋਂ?
ਹਾਂ, ਬ੍ਰਾਜ਼ੀਲ ਤੋਂ ਲੈ ਕੇ ਆਇਆ ਸੀਗਾ।
ਇੰਪੋਰਟ ਕਰਾਈਆਂ ਜੀ?
ਹਾਂਜੀ, ਇਹ ਜੀ ਇੱਥੇ ਲਾਜ਼ ਇਦਾਂ ਦੇ ਹੈਗੇ ਆ ਕਿ ਤੁਸੀਂ ਸਿਰਫ ਇੱਥੋਂ US 'ਚ ਮੰਗਾ ਸਕਦੇ ਆ, ਕੈਨੇਡਾ 'ਚ।
ਹਾਂਜੀ।
ਅਗਰ ਤੁਸੀਂ ਗਾਂ ਮੰਗਾਣੀ ਹੈ ਤਾਂ ਸਿਰਫ US 'ਚ ਮੰਗਾ ਸਕਦੇ ਆ।
ਓਕੇ ਜੀ।
ਤੇ US ਦੇ ਲਾਅ ਨੇ ਤੁਸੀਂ ਮੈਕਸੀਕੋ ਤੇ ਕੈਨੇਡਾ 'ਚ ਮੰਗਾ ਸਕਦੇ ਆ।
ਅੱਛਾ।
ਤੇ ਮੈਕਸੀਕੋ ਦੇ ਲਾਜ਼ ਨੇ ਕਿ ਤੁਸੀਂ ਬ੍ਰਾਜ਼ੀਲ ਤੋਂ ਮੰਗਾ ਸਕਦੇ ਆ।
ਅੱਛਾ ਜੀ।
ਸੋ ਬ੍ਰਾਜ਼ੀਲ ਤੋਂ ਆਪਾਂ ਅੰਡਰਗਰਾਉਂਡ ਕੀਤੀਆਂ ਮੈਕਸੀਕੋ ਲੈ ਕੇ ਜਾਣ ਨੂੰ।
ਅੱਛਾ ਜੀ।
ਫਿਰ ਮੈਕਸੀਕੋ 'ਚ ਕੁਆਰੰਟੀਨ ਹੋਈਆਂ, ਫਿਰ US ਲੈ ਕੇ ਆਏ, US 'ਚ ਕੁਆਰੰਟੀਨ ਹੋਈਆਂ, ਫਿਰ ਜੋ ਕੈਨੇਡਾ 'ਚ ਆਏ ਸੀ, ਫਿਰ ਕੈਨੇਡਾ 'ਚ ਕੁਆਰੰਟੀਨ ਕਰਨੀਆਂ। ਮੈਨੂੰ ਨਾਂ ਨਹੀਂ ਧਿਆਨ ਆ ਰਿਹਾ ਉਹਦਾ। He was a champion bull, number 1 ਜਿੱਤਿਆ ਸੀਗਾ ਉਹ।
ਅੱਛਾ ਜੀ।
ਸੋ ਉਹ ਨੰਦੀ ਲੈ ਕੇ ਆਏ ਸੀਗੇ।
ਫਿਰ ਉਹਨਾਂ ਤੋਂ ਹੁਣ ਤੁਸੀਂ ਇੱਕ ਵਾਰੀ ਲੈ ਆਏ ਜੀ, ਚਲੋ ਬੱਚੇ ਤੋਂ ਅੱਗੇ ਕਨਸੀਵ ਕਰਾ ਲੀਆਂ, ਫਿਰ ਬਾਅਦ ਚ ਇਨਬਰੀਡ ਤੋਂ ਧਿਆਨ ਕਿੱਦਾਂ ਰੱਖਿਆ ਜੀ ਹੁਣ?
ਸੋ ਹੁਣ ਉਹ ਵੀ ਲੈ ਕੇ ਆਏ ਬ੍ਰਾਜ਼ੀਲ ਤੋਂ। ਇਹ ਦੋ ਆਈਆਂ ਸੀਗੀਆਂ, ਜਿਹੜੀ ਇਦਾਂ ਲੰਬੀ ਪਈ ਹੋਈ ਆ। ਹਾਂਜੀ।
ਓਕੇ ਜੀ। ਇਹਨਾਂ ਦੀ ਬੱਚੀਆਂ ਨੇ ਕਿੰਨਾ ਕੁ ਦੁੱਧ ਦਿੱਤਾ? ਮਤਲਬ ਉਹ ਬੁੱਲ ਤੋਂ ਹੋ ਗਏ, ਇਹਨਾਂ ਤੋਂ ਪ੍ਰੋਡਕਸ਼ਨ ਵਧਾਈ ਆ ਜਾਂ? ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਹੋਏ ਆ ਜੀ ਕੈਲਡਨ ਗਊਸ਼ਾਲਾ 'ਚ। ਕੈਲਡਨ 'ਚ ਗਊਸ਼ਾਲਾ ਖੋਲੀ ਹੋਈ ਆ। ਸਾਰਿਆਂ ਲਈ ਇਹ ਹੈਰਾਨੀ ਵਾਲੀ ਗੱਲ ਹੋਊਗੀ ਵੀ ਕੈਨੇਡਾ 'ਚ ਗਿਰ ਗਾਵਾਂ ਆਈਆਂ ਹੋਈਆਂ ਜੀ। ਗਿਰ ਦੀ ਪਿਓਰ ਬਰੀਡ ਕੈਨੇਡਾ 'ਚ ਆਈ ਹੋਈ ਆ। ਕਹਿੰਦੇ ਵੀ ਅਸੀਂ ਇਹ ਚੀਜ਼ ਸੋਚਦੇ ਸੀ ਵੀ ਜਿਹੜੀ ਸਾਡੀ ਇੰਡੀਅਨ ਬਰੀਡ ਆ, ਦੇਸੀ ਗਾਵਾਂ, ਉਹਨਾਂ ਨੂੰ ਲਿਆਉਣਾ ਵੀ ਉਹਨਾਂ ਦੀ ਸੇਵਾ ਕਰਨੀ ਆ, ਕਿਉਂਕਿ ਹੋਲਸਟੇਨ ਗਾਵਾਂ ਹੈ ਸੀ ਇੱਥੇ। ਫਿਰ ਉਹਦੇ ਲਈ ਇਹਨਾਂ ਨੇ ਆਹ ਗਿਰ ਗਾਵਾਂ ਕਿੰਨੀ ਸਟਰਗਲ ਕਰਕੇ ਲਿਆਉਂਦੀਆਂ। ਆਜੋ ਬਾਈ ਜੀ ਉਹਨਾਂ ਨਾਲ ਗੱਲ ਕਰਾਉਂਦੇ ਆ ਜੀ, ਨਾਲੇ ਗਾਵਾਂ ਦਿਖਾ ਦਈਏ। ਨਹੀਂ ਵੀ ਚੱਕ ਲਿਆ ਮਿੰਟੂ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਜੀ, ਕੀ ਹਾਲ ਆ ਜੀ?
ਬਹੁਤ ਵਧੀਆ ਜੀ।
ਘਰ ਪਰਿਵਾਰ ਐਨ ਵਧੀਆ ਜੀ ਸਭ?
ਹਾਂਜੀ ਜੀ, ਬਾਬੇ ਦੀ ਮਿਹਰ ਹੈ ਜੀ।
ਭਾਜੀ, ਗਿਰ ਬਰੀਡ ਕੈਨੇਡਾ 'ਚ ਇਹੀ ਫਾਰਮ 'ਚ ਇੱਕ ਹੋਰ ਵੀ ਹੈਗੀ ਆ ਜੀ ਕਿਤੇ?
ਅਗਰ ਕਿਸੇ ਇੱਕ ਹੋਰ ਫਾਰਮ ਹੈਗਾ ਆ ਆਪਣਾ, BC 'ਚ ਹੈਗਾ ਆ।
ਹਾਂਜੀ।
ਉੱਥੇ ਵੀ ਸਾਡੀ ਦਿੱਤੀ ਹੋਈ ਆ।
ਤੇ ਭਾਜੀ, ਇਹ ਗਊਸ਼ਾਲਾ ਆਪਾਂ ਸ਼ੁਰੂ ਕਿਹੜੇ ਸੰਨ 'ਚ ਕੀਤੀ ਸੀਗੀ ਜੀ?
2015 ਚ ਆਪਾਂ ਜ਼ਮੀਨ ਲਿੱਤੀ ਸੀਗੀ।
ਹਾਂਜੀ।
ਤੇ 2016 ਚ ਗਾਵਾਂ ਆ ਗਈਆਂ ਸੀਗੀਆਂ।
ਅੱਛਾ ਜੀ।
ਹਾਂਜੀ।
ਸਿੱਧੀਆਂ ਆਹੀ ਗਾਵਾਂ ਲੈ ਕੇ ਆਏ, ਆਹੀ ਬਰੀਡ ਗਿਰ?
ਮੈਂ ਦੋ ਗਿਰ ਗਾਂ ਲੈ ਕੇ ਆਇਆ ਸੀਗਾ ਜੀ।
ਹਾਂਜੀ।
ਤੇ ਇੱਕ ਨੰਦੀ ਲੈ ਕੇ ਆਇਆ ਸੀਗਾ। ਇਹ ਤਿੰਨੋਂ ਪਿਓਰ ਬਰੀਡ ਸੀਗੀ, ਮੈਂ ਲੈ ਕੇ ਆਈ ਬ੍ਰਾਜ਼ੀਲ ਤੋਂ।
ਬ੍ਰਾਜ਼ੀਲ ਤੋਂ?
ਹਾਂ, ਬ੍ਰਾਜ਼ੀਲ ਤੋਂ ਲੈ ਕੇ ਆਇਆ ਸੀਗਾ।
ਇੰਪੋਰਟ ਕਰਾਈਆਂ ਜੀ?
ਹਾਂਜੀ, ਇਹ ਜੀ ਇੱਥੇ ਲਾਜ਼ ਇਦਾਂ ਦੇ ਹੈਗੇ ਆ ਕਿ ਤੁਸੀਂ ਸਿਰਫ ਇੱਥੋਂ US 'ਚ ਮੰਗਾ ਸਕਦੇ ਆ, ਕੈਨੇਡਾ 'ਚ।
ਹਾਂਜੀ।
ਅਗਰ ਤੁਸੀਂ ਗਾਂ ਮੰਗਾਣੀ ਹੈ ਤਾਂ ਸਿਰਫ US 'ਚ ਮੰਗਾ ਸਕਦੇ ਆ।
ਓਕੇ ਜੀ।
ਤੇ US ਦੇ ਲਾਅ ਨੇ ਤੁਸੀਂ ਮੈਕਸੀਕੋ ਤੇ ਕੈਨੇਡਾ 'ਚ ਮੰਗਾ ਸਕਦੇ ਆ।
ਤੇ ਮੈਕਸੀਕੋ ਦੇ ਲਾਜ਼ ਨੇ ਕਿ ਤੁਸੀਂ ਬ੍ਰਾਜ਼ੀਲ ਤੋਂ ਮੰਗਾ ਸਕਦੇ ਆ।
ਅੱਛਾ ਜੀ।
ਸੋ ਬ੍ਰਾਜ਼ੀਲ ਤੋਂ ਆਪਾਂ ਅੰਡਰਗਰਾਉਂਡ ਕੀਤੀਆਂ ਮੈਕਸੀਕੋ ਲੈ ਕੇ ਜਾਣ ਨੂੰ।
ਅੱਛਾ ਜੀ।
ਫਿਰ ਮੈਕਸੀਕੋ 'ਚ ਕੁਆਰੰਟੀਨ ਹੋਈਆਂ, ਫਿਰ US ਲੈ ਕੇ ਆਏ, US 'ਚ ਕੁਆਰੰਟੀਨ ਹੋਈਆਂ, ਫਿਰ ਜੋ ਕੈਨੇਡਾ 'ਚ ਆਏ ਸੀ, ਫਿਰ ਕੈਨੇਡਾ 'ਚ ਕੁਆਰੰਟੀਨ ਕਰਨੀਆਂ ਪਈਆਂ।
ਉਹ ਕੁਆਰੰਟਾਈਨ ਕਰੀਆਂ, ਮਤਲਬ ਸੈਂਪਲ ਸੁੰਪਲ ਲੈ ਕੇ?
ਹਾਂਜੀ, ਨਹੀਂ, ਉਹਨਾਂ ਦਾ ਬਲੱਡ ਵਰਕ ਹੁੰਦਾ ਜੀ।
ਅੱਛਾ ਜੀ।
ਤੇ ਕੋਈ ਬਿਮਾਰੀ ਵਗੈਰਾ, ਕੋਈ ਇਸ਼ੂਜ਼ ਨਾ ਹੋਣ ਉਹ 'ਚ।
ਅੱਛਾ।
ਤੇ ਉਹ ਸਾਰੀ ਕੁਆਰੰਟੀਨ ਤੁਹਾਨੂੰ ਕਰਨੀ ਪੈਂਦੀ ਆ।
ਮਤਲਬ ਜੇ ਐਨ ਸਹੀ ਆ, ਫਿਰ ਦੁਬਾਰਾ ਮਾਲਕ ਨੂੰ ਦੋਗੇ?
ਫਿਰ ਤੁਸੀਂ, ਹਾਂ, ਅਗਰ ਸਹੀ ਹੈ ਫਿਰ ਤੁਸੀਂ ਲੈ ਕੇ ਆ ਸਕਦੇ ਆ।
ਫਿਰ ਮਤਲਬ ਕੰਟਰੀ ਚ ਐਂਟਰੀ ਆ ਉਹਦੀ?
ਹਾਂਜੀ।
ਓਕੇ ਜੀ, okay.
So that costs a lot of money, that costs a lot of patience, lot of time, ਠੀਕ ਹੈ ਨਾ? ਤੇ ਫਿਰ ਪਰ ਉਹੀ ਆ, ਰੱਬ ਦੀ ਸੇਵਾ ਕਰਨੀ ਹੈ, ਫਿਰ ਤੇ ਕੁਝ ਕਰਨਾ ਹੀ ਪੈਣਾ। ਹਾਂਜੀ।
ਕਿੰਨਾ ਕੁ ਟਾਈਮ ਲੱਗ ਗਿਆ ਜੀ ਇਹ ਪ੍ਰੋਸੈਸ ਨੂੰ?
ਉਹਨੂੰ ਸਾਨੂੰ 2 ਸਾਲ ਲੱਗੇ ਸੀ ਜੀ।
ਅੱਛਾ ਜੀ।
ਹਾਂਜੀ, ਬਹੁਤ ਟਾਈਮ ਲੱਗਿਆ ਸੀਗਾ।
ਮਤਲਬ ਉੱਥੋਂ ਖਰੀਦੀਆਂ, ਉਦੋਂ ਜਦੋਂ ਖਰੀਦੀਆਂ ਜੀ, ਮਤਲਬ ਉਹ ਤਿਆਰ ਹੋਈਆਂ ਹੋਈਆਂ, ਮਤਲਬ ਗਾਵਾਂ ਖਰੀਦੀਆਂ ਜਾਂ ਛੋਟੀ ਬੱਚੀ?
ਨੋ, ਸੋ ਉਹ ਐਮਬ੍ਰੀਓਜ਼ ਨੇ ਸੀਗੇ ਜੀ ਪਹਿਲਾਂ।
ਅੱਛਾ।
ਹਾਂਜੀ, ਉਹ ਕਿਉਂਕਿ ਆਪਾਂ ਨੂੰ ਜਿਹੜੇ ਪਿਓਰ ਬਰੀਡ ਦੇ ਚਾਹੀਦੇ ਗਿਰ ਨਸਲ ਦੇ ਬ੍ਰਾਜ਼ੀਲ ਤੋਂ। ਫਿਰ ਉਹ ਐਮਬ੍ਰੀਓਜ਼ ਲੈ ਕੇ ਆਪਾਂ ਉਹ 'ਚ ਆਏ ਮੈਕਸੀਕੋ 'ਚ। ਮੈਕਸੀਕੋ 'ਚ ਉਹਨਾਂ ਨੂੰ ਬਰੀਡ ਕੀਤਾ। ਮੈਕਸੀਕੋ 'ਚ, ਹਾਂ, ਫਿਰ ਉਹ ਮੈਕਸੀਕੋ 'ਚ ਲਿਆ ਕੇ ਆਪਾਂ US ਲੈ ਕੇ ਆਏ।
ਗਾਵਾਂ?
ਹਾਂ। ਫਿਰ ਆਪਣੀ ਇੱਥੇ ਜਿਹੜਾ ਡਿਟਰੋਇਟ ਬਾਰਡਰ ਆ, ਉੱਥੇ ਸਟਕ ਹੋ ਗਈਆਂ ਸੀਗੀਆਂ। ਫਿਰ ਉੱਥੇ ਸਾਨੂੰ ਇੱਕ ਬੋਵਿਨ ਹਸਪੀਟਲ ਹੁੰਦਾ ਆ। ਫਿਰ ਉੱਥੇ 2 ਮਹੀਨੇ ਰੱਖਣੀਆਂ ਪਈਆਂ।
ਉਹਦਾ ਰੀਜ਼ਨ ਜੀ?
ਹਾਂਜੀ, ਉਹਦਾ ਰੀਜ਼ਨ ਇਹ ਸੀਗਾ, ਉਹਦਾ ਇੱਕ ਦਾ ਨਾ ਟੈਗ ਉਤਰ ਗਿਆ ਸੀਗਾ।
ਅੱਛਾ ਜੀ।
ਤੇ ਉਹ ਟੈਗ ਕਦੀ ਉਤਰ ਗਿਆ ਪਤਾ ਨਹੀਂ ਕਿੱਦਾਂ, ਸਾਨੂੰ ਨਹੀਂ ਪਤਾ ਚੱਲਿਆ। ਤੇ ਫਿਰ ਉਹਨਾਂ ਨੂੰ ਜਦੋਂ ਇੱਕ ਵਾਰੀ ਹੋ ਜਾਵੇ ਤੇ 60 ਦਿਨ ਵੇਟ ਕਰਨੀ ਪੈਂਦੀ ਆ ਦੂਜੇ ਬਲੱਡ ਵਰਕ ਨੂੰ। ਜਦੋਂ ਕੋਈ ਪ੍ਰੋਬਲਮ ਆ ਜਾਵੇ, ਫਿਰ ਦੂਜਾ ਬਲੱਡ ਵਰਕ ਤੁਸੀਂ 60 ਦਿਨ ਤੱਕ ਨਹੀਂ ਕਰ ਸਕਦੇ। ਫਿਰ ਆਪਾਂ ਦੁਬਾਰਾ ਕੀਤਾ ਸੀਗਾ ਉਹਦਾ ਬਲੱਡ ਵਰਕ, ਫਿਰ ਉੱਥੇ ਹਸਪੀਟਲ 'ਚ ਰੱਖਣੀਆਂ ਪਈਆਂ, ਹਾਂਜੀ, ਡਿਟਰੋਇਟ 'ਚ।
ਤੇ ਜਦੋਂ ਉਹ ਮਤਲਬ ਦੋ ਐਮਬ੍ਰੀਓਜ਼ ਧਰਾਏ ਸੀ ਗਾਵਾਂ ਦੇ ਦੋਵਾਂ ਦੇ?
ਹਾਂਜੀ।
ਤੇ ਉਹ ਦੋ ਆ ਕੇ ਉਹਨਾਂ ਨੇ ਫਿਰ ਕੀ ਦਿੱਤਾ ਸੀ ਜੀ ਇੱਥੇ, ਬੱਚਾ ਬੱਚੀ?
ਹਾਂ, ਤੇ ਇੱਕ ਨੇ ਤੇ ਮੈਨੂੰ ਚਾਰ ਬੱਚੇ ਦਿੱਤੇ ਆ।
ਅੱਛਾ ਜੀ।
ਉਹਨੇ ਚਾਰ ਲਗਾਤਾਰ ਹਰ ਸਾਲ ਮੈਨੂੰ ਬੱਚੇ ਦਿੱਤੇ ਆ। ਉਹਦਾ ਨਾਂ ਸੀਗਾ, ਆਪਾਂ ਰੱਖਿਆ ਗੋਪੀ।
ਨਹੀਂ, ਜਿਹੜੀ ਗਾਵਾਂ ਤੋਂ ਬੱਚੇ ਆਏ ਆ, ਉਹਨੇ ਅੱਗੇ ਦਿੱਤੇ ਸੀ? ਕਿਉਂਕਿ ਤੁਸੀਂ ਗਾਵਾਂ ਦੇ ਐਮਬ੍ਰੀਓਜ਼ ਧਰਾਏ, ਉਹ ਨਾਰਮਲ ਬਰੀਡ ਦੀ ਸੀਗੀਆਂ।
ਹਾਂਜੀ।
ਉਹਨਾਂ ਦੇ ਗਿਰ ਧਰਾਏ ਆ ਫਿਰ?
ਨਹੀਂ ਨਹੀਂ, ਉਹ ਵੀ ਗਿਰ ਸੀਗੀਆਂ।
ਉਹ ਵੀ ਐਨ ਪਿਓਰਟੀ?
ਹਾਂ, ਪਿਓਰ ਪਿਓਰ ਗਿਰ ਸੀਗੀਆਂ, ਪਰ ਸਾਨੂੰ ਚਾਹੀਦੀਆਂ ਸੀਗੀਆਂ ਬ੍ਰਾਜ਼ੀਲ ਦੀਆਂ ਗਿਰ।
ਅੱਛਾ ਜੀ, ਅੱਛਾ।
ਕਿਉਂਕਿ ਮੈਕਸੀਕੋ 'ਚ ਇੰਨੀ ਵਧੀਆ ਨਹੀਂ ਹੈਗੀਆਂ।
ਓਕੇ ਜੀ, ਓਕੇ।
ਸੋ ਆਪਾਂ ਇਹ ਦੋ ਹੀ ਕਢਾ ਪਾਏ ਬ੍ਰਾਜ਼ੀਲ ਤੋਂ। ਉਹਦੇ ਬਾਅਦ ਹੁਣ ਉਹ ਵੀ ਕਢਾਉਣੀਆਂ ਔਖੀਆਂ ਹੋ ਗਈਆਂ, ਉਹ ਵੀ ਨਹੀਂ ਕਢਾ ਸਕਦੇ ਤੁਸੀਂ। ਸੋ ਆਪਾਂ ਦੋ ਹੀ, ਸੋ ਸਾਡੀਆਂ ਜਿਹੜੀਆਂ ਗਾਵਾਂ ਨੇ ਉਹ ਗਿਰ ਬ੍ਰਾਜ਼ੀਲ ਦੀਆਂ ਗਿਰ ਨੇ।
ਓਕੇ ਜੀ, ਓਕੇ। ਕਿਉਂਕਿ ਬ੍ਰਾਜ਼ੀਲ ਵਾਲਿਆਂ ਨੇ ਤਾਂ ਬਹੁਤ ਜ਼ਿਆਦਾ ਕੰਮ ਕੀਤਾ ਇਹਦੇ ਤੇ, ਬਰੀਡ ਤੇ ਬਹੁਤ ਵੱਧ ਪ੍ਰੋਡਕਸ਼ਨ ਤੱਕ ਲੈ ਗਏ ਉਹ।
ਨਹੀਂ ਨਹੀਂ, ਉਹ ਹੁਣ ਦੋ ਡਿਫਰੈਂਟ ਚੀਜ਼ਾਂ ਨੇ। ਇੱਕ ਹੁੰਦੀ ਹੈ ਗਿਰ, ਇੱਕ ਹੁੰਦੀ ਹੈ ਗਿਰਲੈਂਡੋ।
ਜਿਹੜੀ ਗਿਰਲੈਂਡੋ ਆ, ਉਹ ਹਾਫ ਗਿਰ ਆ, ਹਾਫ ਹੋਲਸਟੀਨ ਆ।
ਉਹ ਹੋਲਸਟੀਨ। ਹਾਂਜੀ।
ਇਹ ਜਿਹੜੀਆਂ ਆਪਾਂ ਕਢਾਈਆਂ, ਪਿਓਰ ਗਿਰ ਸੀਗੀਆਂ, ਉੱਥੋਂ ਕਢਾਈਆਂ।
ਪਿਓਰ ਗਿਰ ਤੇ ਵੀ ਭਾਜੀ ਇੰਨਾ ਕੰਮ ਕਰ ਲਿਆ ਉਹ ਪਿਓਰ ਗਿਰ ਨੂੰ ਵੀ 60-70 ਲੀਟਰ, ਅਸੀਂ ਸੁਣਿਆ ਵੀ 60-70 ਲੀਟਰ ਤੋਂ ਵੀ ਉੱਤੇ ਲੈ ਗਏ ਉਹ।
ਹਾਂਜੀ। ਆਪਣੀਆਂ ਜਿਹੜੀਆਂ, ਕਿਉਂਕਿ ਆਪਾਂ ਚਰਨ ਵਾਸਤੇ ਛੱਡਦੇ ਆ, ਤੁਹਾਡੇ ਸਾਹਮਣੇ ਇਹ ਫੋਡਰ ਵਗੈਰਾ ਦਿੰਦੇ ਆ ਜ਼ਿਆਦਾ, ਹੈ ਨਾ?
ਹਾਂਜੀ। ਹਾਂਜੀ।
ਸੋ ਸਾਡੀ ਦਿੰਦੀਆਂ ਆ 20-22 ਲੀਟਰ ਤੱਕ ਜਾਂਦੀ, ਸਾਨੂੰ ਮਿਲਦਾ ਆ ਇੱਕ।
20-22 ਲੀਟਰ ਬਿਲਕੁਲ ਨੋਰਮਲ ਉਹਦੇ ਤੇ।
ਹਾਂ, ਇਹਨਾਂ ਦੇ ਦਿੰਦੀਆਂ। ਹਾਂਜੀ, ਬਿਲਕੁਲ ਨਾਰਮਲ।
ਜਦੋਂ ਉਹ ਆਈਆਂ ਜੀ, ਦੇਖੋ ਉਹ ਐਮਬ੍ਰੀਓਜ਼ ਤੋਂ ਤੁਹਾਨੂੰ ਪਹਿਲਾਂ ਕੀ ਆਇਆ, ਮਤਲਬ ਬੱਚਾ ਬੱਚੀ ਕੀ ਆਏ?
ਦੋ ਵੱਛੀਆਂ ਆਈਆਂ। ਹਾਂ, ਦੋਨੋਂ ਵੱਛੀਆਂ ਆਈਆਂ।
ਦੋਨੋਂ ਬੱਚੀਆਂ। ਓਕੇ ਜੀ। ਉਹ ਤੋਂ ਬਾਅਦ ਫਿਰ ਤੁਸੀਂ, ਕਿਉਂਕਿ ਦੋ ਬੱਚੇ ਤਾਂ ਆਪਣੇ ਕੋਲ ਆ ਗਏ, ਉਹਨਾਂ ਨੂੰ ਅੱਗੇ ਹਾਂਜੀ।
ਬਰੀਡਿੰਗ ਕਰਨ ਵਾਸਤੇ। ਸੋ ਇੱਕ ਬੁੱਲ ਆਪਾਂ ਲੈ ਕੇ ਆਏ ਸੀ, ਇੱਕ ਮੈਕਸੀਕੋ 'ਚ ਇੱਕ ਹੋਇਆ ਸੀਗਾ ਜਿਹ 'ਚ ਇੱਕ ਬੁੱਲ ਜਿੱਤਿਆ ਸੀਗਾ, ਉਹਦਾ ਨਾਂ ਸੀਗਾ, ਉਹਦਾ ਨਾਂ ਕੀ ਸੀਗਾ, ਨਾਂ ਨਹੀਂ ਧਿਆਨ ਆ ਰਿਹਾ ਉਹਦਾ।
ਓਕੇ।
He was a champion bull, number 1 ਜਿੱਤਿਆ ਸੀਗਾ ਉਹ।
ਹਾਂਜੀ। ਅੱਛਾ ਜੀ।
ਸੋ ਉਹ ਨੰਦੀ ਲੈ ਕੇ ਆਏ ਸੀਗੇ। ਸੋ ਉਹ ਨੰਦੀ ਦੇ ਅੱਗੇ ਵੱਛੇ ਹੋਏ ਤੇ ਉਹ ਵੱਛਾ ਫਿਰ ਸਾਡੇ ਕੋਲ ਹੈਗਾ ਅੱਜ ਦੀ ਡੇਟ 'ਚ।
ਹਾਂਜੀ। ਓਕੇ ਜੀ, ਓਕੇ।
ਹਾਂਜੀ।
ਉਹ ਐਨ ਪੂਰੀ ਪਿਓਰ ਬਰੀਡ ਚ ਸੀਗਾ ਜਿਹੜਾ?
ਹਾਂ, ਪਿਓਰ ਬਰੀਡ ਸੀਗੇ ਜੀ ਇਹ ਸਾਰੇ।
ਓਕੇ ਜੀ, ਓਕੇ।
ਹਾਂਜੀ।
ਫਿਰ ਉਹਨਾਂ ਤੋਂ ਹੁਣ ਤੁਸੀਂ ਇੱਕ ਵਾਰੀ ਲੈ ਆਏ ਜੀ, ਚਲੋ ਬੱਚੇ ਤੋਂ ਅੱਗੇ ਕਨਸੀਵ ਕਰਾ ਲੀਆਂ, ਫਿਰ ਬਾਅਦ ਚ ਇਨਬਰੀਡ ਤੋਂ ਧਿਆਨ ਕਿੱਦਾਂ ਰੱਖਿਆ ਜੀ ਹੁਣ?
ਸੋ ਹੁਣ ਜਿਹੜੇ ਆਪਾਂ ਜਿੱਦਾਂ ਕਿ ਨੰਦੀ ਦੇ ਲੈ ਕੇ ਆਉਣੇ ਪੈਣੇ ਆ, ਹੁਣ ਆਪਣੇ ਇਸ ਸਾਲ ਦੋ ਨੰਦੀ ਇੱਕ ਆ ਰਹੇ ਨੇ, ਠੀਕ ਹੈ ਨਾ?
ਹਾਂਜੀ। ਓਕੇ ਜੀ। ਉਹ ਕਿੱਧਰੋਂ?
ਉਹ ਆ ਰਹੇ ਨੇ ਜੀ, ਇੱਕ ਜਗ੍ਹਾ ਹੈਗੀ ਆ US 'ਚ ਜਗ੍ਹਾ ਆ, ਤੇ ਉਹ ਵੀ ਆਪਣੇ ਬੰਦੇ ਆ, ਤੇ ਉਹਨਾਂ ਨਾਲ ਗੱਲ ਹੋਈ ਆ ਤੇ ਉਹਦੇ ਨਾਲ ਆਪਾਂ ਨੰਦੀ ਟ੍ਰੇਡ ਕਰਾਂਗੇ।
ਹਾਂਜੀ। ਅੱਛਾ ਜੀ, ਇੱਧਰ ਵਾਲੇ।
ਆਪਣੀ ਬਰੀਡਿੰਗ, ਆਪਣੇ ਨੰਦੀ ਦੋ ਉੱਧਰ ਦੇਵਾਂਗੇ, ਉੱਧਰੋਂ ਦੋ ਨੰਦੀ ਇੱਧਰ ਆਉਗੇ।
ਓਕੇ ਜੀ, ਓਕੇ।
ਹਾਂ, ਇਹਦੀ ਕੋਸ਼ਿਸ਼, ਪਰ ਆਪਣਾ ਦਿਲ ਨਹੀਂ ਮੰਨਦਾ ਕਿਸੇ ਨੰਦੀ ਨੂੰ ਦੇਣਾ ਸਾਡਾ। ਆਪਾਂ ਕਹਿ ਰਹੇ ਹਾਂ ਵੀ ਸਾਡੇ ਤੋਂ ਪੈਸੇ ਲੈ ਲਓ, ਸਾਨੂੰ ਨੰਦੀ ਦੇ ਦਿਓ।
ਹਾਂਜੀ।
ਸੋ ਪਰ ਉਹ ਵੀ ਚਾਹੁੰਦੇ ਉਹਨਾਂ ਦੀ ਵੀ ਬਰੀਡਿੰਗ ਚੇਂਜ ਹੋਵੇ। ਇਹ ਇੱਕ ਇਸ਼ੂ ਹੈਗੀ ਆ ਇੱਥੇ, ਕਿਉਂਕਿ we are the only ones.
ਹਾਂਜੀ ਹਾਂਜੀ। ਹਾਂਜੀ।
ਤੁਸੀਂ ਇਕੱਲੇ ਆ ਤੇ ਫਿਰ ਤੇ ਆ ਤੇ ਇਸ਼ੂ ਆਊਗੀ ਆਊਗੀ।
ਨਹੀਂ, ਇਹ ਚੀਜ਼ ਵਧੀਆ ਉਹਨਾਂ ਲਈ ਵੀ ਵਧੀਆ, ਤੁਹਾਡੇ ਲਈ ਵੀ।
ਪਰ ਹਾਂਜੀ। ਸੋ ਸਾਡੇ ਕੋਲ ਤੁਸੀਂ ਜਿੱਦਾਂ ਆਹ ਗਾਂ ਵੇਖਦੇ ਆ, ਸੋ ਦੋ ਗਾਵਾਂ ਤੇ ਇਦਾਂ ਆਈਆਂ।
ਹਾਂਜੀ। ਹਾਂਜੀ।
ਫਿਰ ਸਾਡੇ ਕੋਲ ਇੱਕ ਗਾਂ ਆਈ ਜਿਹੜੀ ਸਾਨੂੰ ਫੋਨ ਆਇਆ, ਮੈਂ ਕਿਤੇ ਸੇਵਾ ਕਰਨ ਜਾਂਦਾ ਹੁੰਦਾ ਸੀਗਾ ਡੇਅਰੀ ਫਾਰਮ 'ਚ, ਵਾਟਰਲੂ 'ਚ ਇੱਕ ਫਾਰਮ ਹੈਗਾ, ਉਹਦਾ ਨਾਂ ਹੈਗਾ EB manner.
ਹਾਂਜੀ। ਹਾਂਜੀ। ਅੱਛਾ ਜੀ।
ਉੱਥੇ ਜਿਹੜੀ ਗਾਂ ਹੈਗੀ ਆ, ਉਹ ਹੈਗੀ ਆ ਗੋਲਡਨ ਗ੍ਰੈਂਸਨੀ।
ਓਕੇ ਜੀ।
ਉਹ ਗਾਂ ਦੀ ਜਿਹੜੀ ਬਰੀਡ ਆ, it's called golden Guernsey.
ਹਾਂਜੀ। Okay ਜੀ।
ਉਹ ਬੇਸਿਕਲੀ ਇੱਕ ਯੂਰੋਪੀਅਨ ਬਰੀਡ ਆ, ਯੂਰਪ ਦੀ ਇੱਕ ਬੋਲਡ ਓਲਡ ਟਾਊਨ ਹੈ, ਬਹੁਤ ਏਸ਼ੀਅਨ ਬਰੀਡ ਆ।
ਅੱਛਾ ਜੀ।
This is one of the western, ਲੋਕਾਂ ਨੂੰ ਪਤਾ ਨਹੀਂ ਹੈਗਾ, ਪਰ ਇਹ ਇੱਕ ਵੈਸਟਰਨ ਕਾਓ ਹੈਗੀ ਆ ਜਿਹਦਾ ਦੁੱਧ A2 ਆ।
ਅੱਛਾ ਜੀ।
ਜਿਹਦਾ ਦੁੱਧ ਜਿਹੜਾ ਆ A2 ਆ।
ਓਕੇ ਜੀ।
ਜਿੱਦਾਂ ਜਰਸੀ ਹੋ ਗਈ, ਹੋਲਸਟੀਨ ਹੋ ਗਈ, ਉਹਨਾਂ ਦਾ ਦੁੱਧ A2 ਨਹੀਂ ਹੈਗਾ, A1 ਆ।
ਓਕੇ ਜੀ।
ਪਰ ਉਹ ਗਾਂ ਦਾ ਦੁੱਧ ਜਿਹੜਾ A2 ਆ। ਤੇ ਮੈਂ ਉੱਥੇ ਸੇਵਾ ਕਰਨ ਜਾਂਦਾ ਹੁੰਦਾ ਸੀਗਾ, ਤੇ ਉਹ ਬੰਦੇ ਨੇ ਮੈਨੂੰ ਕਿਹਾ ਵੀ ਇੱਕ ਗਾਂ ਜਿਹੜੀ ਆ ਫੀਡ ਲੋਟ 'ਚ ਜਾ ਰਹੀ ਹੈ, basically she is going into slaughter, ਤੇ ਅਗਰ ਤੁਸੀਂ ਉਹਨੂੰ ਚਾਹੁੰਦੇ ਰੱਖਣਾ ਚਾਹੁੰਦੇ ਰੱਖ ਸਕਦੇ ਆ।
ਹਾਂਜੀ। ਓਹੋ। ਓਕੇ ਜੀ।
ਫਿਰ ਮੈਂ ਉਹ ਤੋਂ ਬਾਈ ਕੀਤੀ ਸੀ, ਉਹ ਲੈ ਕੇ ਆਇਆ ਸੀਗਾ।
ਓਕੇ ਜੀ।
ਸੋ ਉਹਨੇ ਜਿਹੜਾ ਸੀਗਾ 3 ਮਹੀਨੇ ਬਾਅਦ ਇੱਕ ਵੱਛੀ ਦਿੱਤੀ।
ਅੱਛਾ ਜੀ।
ਸੋ ਸਾਡੇ ਕੋਲ ਜਿੱਦਾਂ ਇਹ ਥੋੜ੍ਹੀ ਜਿਹੀ ਗਾਵਾਂ ਨੇ, ਇਹਨਾਂ ਦਾ ਜਿਹੜਾ ਫਾਦਰ ਆ ਉਹ ਹੈਗਾ ਗਿਰ, ਪਰ ਮਾਂ ਹੈਗੀ ਆ ਗੋਲਡਨ ਗਰੰਸਨੀ।
ਓਕੇ ਜੀ। ਓਕੇ ਜੀ, ਓਕੇ।
ਇਹ ਆਪਾਂ ਹੀ ਆ ਪੂਰੇ ਵਰਲਡ 'ਚ ਜਿਹਦੇ ਕੋਲ ਆ ਬਰੀਡ ਹੈਗੀ ਆ।
ਵੀ ਜਿਹੜੀ ਦੋਨੋਂ ਮਿਕਸ।
ਮਿਕਸਡ ਆ, ਤੇ ਇਹਦਾ ਆਪਾਂ ਨਾਂ ਰੱਖਿਆ ਗੋਲਡਨ ਗੀਰ।
ਅੱਛਾ ਜੀ।
ਠੀਕ ਹੈ ਜੀ। ਤੇ ਆਪਾਂ ਇਹਨੂੰ ਦੇਖਿਆ, ਇਹ 'ਚ ਬੈਸਟ ਆਫ ਬੋਥ ਵਰਲਡ ਹੈਗੀਆਂ ਨੇ। ਕਿਉਂ? ਜਿੱਦਾਂ ਆਪਣੇ ਨਾ ਜਿਹੜੇ ਗਿਰ ਗਾਂ ਹੈਗੀ ਆ, ਦੇਸੀ ਗਾਵਾਂ ਨੇ, ਅਗਰ ਉਹਨੂੰ ਟੱਚ ਕਰੋ ਤੇ ਉਹਦਾ ਨਾ ਪਾਰਟ ਮੂਵ ਕਰਦਾ, ਮਸਲ ਜਿਹਾ ਮੂਵ ਕਰਦਾ ਆ। ਇਹ ਗਾਂ ਦੇ ਅੰਦਰ ਇਹ ਕੈਪੇਬਿਲਿਟੀ ਹੈਗੀ ਆ। ਵੈਸਟਰਨ ਗਾਂ 'ਚ, ਗੋਲਡਨ ਗਰੰਸਨੀ 'ਚ ਉਹ ਕੈਪੇਬਿਲਿਟੀ ਨਹੀਂ ਹੈਗੀ, ਪਰ ਮਿਕਸ 'ਚ ਹੈਗੀ ਆ।
ਓਕੇ ਜੀ।
ਇਹਦਾ ਦੁੱਧ ਵੀ A2 ਹੈਗਾ ਆ। ਪਲੱਸ ਇਹ ਦੁੱਧ ਹੋਰ ਵੀ ਜ਼ਿਆਦਾ ਦਿੰਦੀਆਂ ਨੇ।
ਓਕੇ, ਪ੍ਰੋਡਕਸ਼ਨ ਵੀ ਵੱਧ ਗਈ।
ਹਾਂਜੀ।
ਕਿਉਂਕਿ ਉਹ ਦੂਜੀ ਗਾਂ ਦੀ ਪ੍ਰੋਡਕਸ਼ਨ ਵੱਧ ਸੀ।
ਹਾਂ।
ਓਕੇ ਜੀ।
ਸੋ ਆਪਾਂ ਇਹ ਮਿਕਸ ਬਰੀਡ ਦੇ ਵਿੱਚ ਦੋਨੇ ਪ੍ਰਾਪਰਟੀ, ਆਪਾਂ ਇਹਨਾਂ ਦੇ ਦੁੱਧ ਵੀ ਟੈਸਟ ਕਰਾਇਆ ਆ।
ਅੱਛਾ ਜੀ।
It's very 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 good.
Okay ਜੀ।
ਹਾਂਜੀ। ਸੋ ਪਰ ਤੇ ਇਹਨਾਂ ਦੀ ਨੇਚਰ ਅਗਰ ਥੋੜੀ ਜਿਹੀ ਦੇਖੀ ਜਾਵੇ, ਥੋੜੀ ਜਿਹੀ ਅਗਰੈਸਿਵ ਆ, ਪਰ ਇੰਨੀ ਅਗਰੈਸਿਵ ਨਹੀਂ ਹੈਗੀ।
ਓਕੇ ਜੀ।
ਪਰ ਇਹਨਾਂ ਦੀ ਜਿਹੜੀ ਹਾਈਟ ਹੈ, ਜਿੱਦਾਂ ਉਹ ਵੀ ਮਿਕਸ ਬਰੀਡ ਹੈ ਨਾ। ਸੋ ਉਹ ਹੁਣ ਹਾਲੀ 5 ਸਾਲ ਦਾ ਹੋਊਗਾ ਅਕਤੂਬਰ ਚ ਜਾ ਕੇ।
ਓਕੇ ਜੀ।
ਸੋ ਦੇ ਮੱਚ ਬਿਗਰ ਤੇ ਦੁੱਧ ਵੀ ਵਾਧੂ ਦਿੰਦੇ ਆ।
ਉਹ ਤੋਂ ਵੀ ਫਿਰ ਬਰੀਡ ਕਰਾ ਰਹੇ ਆ ਜੀ?
ਹਾਲੀ ਆਪਾਂ ਨਹੀਂ ਕਰਾ ਰਹੇ। ਆਪਾਂ ਇਹ ਜਿਹੜੀ, ਕਿਉਂਕਿ ਆਪਾਂ ਗਿਰ ਫਾਰਮ ਹੈ, ਆਪਾਂ ਫੋਕਸ ਕਰਨਾ ਚਾਹੁੰਦੇ ਪਿਓਰ ਬਰੀਡ ਦੇ ਉੱਤੇ।
ਓਕੇ ਜੀ।
ਠੀਕ ਹੈ ਨਾ? ਐਦਾਂ ਉਹ ਤੇ ਮੈਂ ਦੱਸ ਰਿਹਾ ਤੁਹਾਨੂੰ, ਪਰ our focus is to stay in pure breeding.
ਜਦੋਂ ਮੈਂ ਲਾਸਟ ਟਾਈਮ ਆਇਆ ਸੀ ਜੀ, ਉਦੋਂ ਥੋੜੇ ਵੱਧ ਲੱਗਦੀਆਂ ਸੀ ਗਾਵਾਂ, ਘੱਟ ਕੀਤੀਆਂ ਜੀ?
ਨਹੀਂ, ਘੱਟ ਕੋਈ ਵੀ ਨਹੀਂ ਹੋਈਆਂ ਜੀ। ਸਾਡੇ ਕੋਲ 22 ਹੈਗੀਆਂ ਨੇ ਹੁਣ। ਉਹ ਚ 8 ਨੰਦੀ ਨੇ, ਕਿਉਂਕਿ ਨੰਦੀ ਬਾਹਰ ਨੇ।
ਅੱਛਾ, 8 ਹੋ ਗਏ ਨੇ।
ਹਾਂਜੀ। ਤੇ ਆਪਾਂ 60 ਏਕੜ ਜ਼ਮੀਨ ਲਿੱਤੀ ਸੀਗੀ 2015 ਚ।
ਓਕੇ ਜੀ।
ਜ਼ਮੀਨ ਆਪਾਂ 60 ਏਕੜ ਸੋਚਿਆ ਸੀ ਬਹੁਤ ਹੁੰਦੀ ਆ। ਫਿਰ ਆਪਾਂ ਇਹ ਗਊਸ਼ਾਲਾ ਬਣਾਈ, ਕਿਉਂਕਿ ਸਾਡੇ ਕੋਲ ਗਿਰ ਨਸਲ ਗਾਂ ਆ, ਠੰਡ ਇੱਥੇ ਬਾਹਲੂ ਵਾਦੀ ਆ।
ਬਿਲਕੁਲ ਜੀ, ਬਿਲਕੁਲ।
ਫਿਰ ਆਪਾਂ ਇੱਥੇ ਮਤਲਬ ਕਿ ਇਹ 24 ਦੀ ਗਾਂ ਦਾ, 24 ਕੁ ਪਸ਼ੂ ਦਾ ਜੁਗਾੜ ਬਣਾਇਆ ਇੱਥੇ ਕਿ ਵੀ ਇੰਨੀ ਕੁ ਰਹਿ ਲੂਗੇ। ਮੈਂ ਕਿਹਾ 24 ਬਹੁਤ ਹੁੰਦੀਆਂ ਨੇ। But very quickly I realized ਕਿ ਨਹੀਂ, ਐਸਾ ਹੀ ਨਹੀਂ ਹੈਗਾ। ਕਿਉਂ? ਜਦੋਂ ਤੁਸੀਂ ਮਾਰਨੇ ਨਹੀਂ ਹੈਗੇ, ਠੀਕ ਹੈ ਨਾ, ਫਿਰ ਤੇ ਉਹ ਮਲਟੀਪਲਾਈ ਕਰਦੇ ਰਹੋਗੇ। ਸੋ 2016 ਤੋਂ ਲੈ ਕੇ ਤੁਸੀਂ ਲਾ ਲਓ 8 ਸਾਲ ਹੋ ਗਏ ਨੇ, we are on our 9th year. ਠੀਕ ਹੈ ਨਾ?
ਹਾਂਜੀ।
ਸੋ ਸਾਡੇ ਕੋਲ ਹੁਣ 22 ਹੋ ਗਏ ਨੇ। ਹੁਣ ਤੇ ਕਪੈਸਿਟੀ ਆਲਮੋਸਟ ਫੁੱਲ ਆ। ਤੇ ਫਿਰ ਆਪਾਂ 2021 ਚ ਇੱਕ ਹੋਰ ਲੈਂਡ ਖਰੀਦੀ, ਇੱਥੇ ਨੇੜੇ ਹੀ ਆ, 8 ਕਿਲੋਮੀਟਰ ਦੂਰ ਆ, ਲੋਰੈਟੋ ਚ। ਉੱਥੇ ਆਪਾਂ 90 ਏਕੜ ਲੈਂਡ ਖਰੀਦੀ ਹੈ ਜੀ 2021 ਚ, ਤੇ ਉੱਥੇ ਹੁਣ ਨੰਦੀ ਗਊਸ਼ਾਲਾ ਬਣਾਵਾਂਗੇ।
ਓਕੇ, ਕੱਲੇ ਨੰਦੀ ਉੱਥੇ?
ਹਾਂ, ਇਕੱਲੇ ਨੰਦੀ ਰਹੂਗੇ। ਕਿਉਂ?
He should not breed his mom. He should not breed his daughters. ਤੇ ਗਾਂ ਜਦੋਂ ਹੀਟ ਚ ਆਉਂਦੀ ਆ, so it's very hard to control them.
ਬਿਲਕੁਲ ਜੀ, ਬਿਲਕੁਲ।
ਤੇ ਆਪਣੇ ਕੋਲ ਜਿਹੜੇ 8 ਦੇ 8 ਆ, ਕੋਈ ਵੀ ਆਪਾਂ ਮਤਲਬ ਕਿ ਆਕਸ ਨਹੀਂ ਬਣਾਇਆ, ਕੋਈ ਵੀ ਖੱਸੀ ਨਹੀਂ ਕੀਤਾ।
ਓਕੇ ਜੀ, ਓਕੇ।
ਸਾਰੇ ਦੇ ਸਾਰੇ ਸਾਂਢ ਨੇ, ਬੁਲਸ ਨੇ। ਇੱਕ ਹੁੰਦਾ ਬੁੱਲ, ਇੱਕ ਹੁੰਦਾ ਆਕਸ।
ਬਿਲਕੁਲ ਜੀ, ਬਿਲਕੁਲ।
ਤੇ ਇਹ ਜਿੰਨੇ ਵੀ ਨੇ ਸਾਰੇ ਨੰਦੀ ਹੈਗੇ ਨੇ। ਤੇ ਸਾਡੇ ਕੋਲ ਤਾਂ ਇੰਨਾ ਐਕਸਪੀਰੀਅੰਸ ਨਹੀਂ ਹੈਗਾ, ਪਰ ਸਾਡੇ ਕੋਲ ਬਹੁਤ ਆਉਂਦੇ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਆ।
ਹਾਂਜੀ।
ਗੁਜਰਾਤ ਤੋਂ ਵੀ ਜਿੱਦਾਂ ਸਵਾਮੀ ਨਾਰਾਇਣ ਵਾਲੇ ਹੈਗੇ ਨੇ, ਉਹ ਵੀ ਆਉਂਦੇ ਨੇ।
ਅੱਛਾ ਜੀ।
ਪੰਜਾਬ 'ਚੋਂ ਵੀ ਆਉਂਦੇ ਨੇ ਜਿਨ੍ਹਾਂ ਨੂੰ ਵਾਸਤਵ 'ਚ ਨੌਲੇਜ ਹੈਗੀਆਂ ਨੇ।
ਹਾਂਜੀ।
ਤੇ ਉਹਨਾਂ ਨੇ ਇੱਕ ਦੋ ਗਾਵਾਂ ਨੂੰ ਸਾਨੂੰ ਕਿਹਾ ਕਿ ਵੀ ਆਹ ਗਾਂ ਜਿਹੜੀ ਆ, ਇਹਦਾ ਤੁਸੀਂ ਅਗਰ ਵੱਛਾ ਹੋਵੇ ਉਹਨੂੰ ਜ਼ਰੂਰ ਬਰੀਡਿੰਗ 'ਚ ਯੂਜ਼ ਕਰਿਓ। ਸੋ ਇੱਕ ਗਾਂ ਨੇ ਵੱਛਾ ਦਿੱਤਾ ਆ ਤੇ ਉਹਨੂੰ ਆਪਾਂ ਤਿਆਰ ਕਰ ਰਹੇ ਆ, ਉਹਨੂੰ ਫਿਊਚਰ 'ਚ ਬਰੀਡਿੰਗ 'ਚ ਯੂਜ਼ ਕਰਾਂਗੇ।
ਨੇੜੇ ਜਾ ਕੇ ਦਿਖਾ ਲਈਏ ਜੀ ਮਿੰਟੂ ਫੋਨ।
ਹਾਂਜੀ।
ਤਾਰ ਲਏ ਹੁਣ। ਇਹ ਤੋਂ ਹੀ ਸ਼ੁਰੂ ਹੋ ਜਾਈਏ, ਚਲੋ।
ਇਹ ਗਾਂ ਦਾ ਜੀ ਆਪਾਂ ਤੁਹਾਨੂੰ ਟੈਸਟ ਦਿਖਾ ਸਕਦੇ ਹਾਂ।
ਹਾਂਜੀ।
ਜਿੰਨਾ ਦੁੱਧ ਇਹਦਾ ਮਤਲਬ ਕਿ ਪਤਲਾ ਆ, ਕਿਸੇ ਗਾਂ ਦਾ ਇੰਨਾ ਪਤਲਾ ਨਹੀਂ ਹੈਗਾ, ਕਿਉਂ ਆ?
ਹਾਂਜੀ।
ਪਰ ਇਹਦਾ ਦੁੱਧ ਮਿੱਠ ਸਵਾਦ ਬਹੁਤ ਆ।
ਅੱਛਾ ਜੀ।
ਹਾਂ, ਇਹ ਜਿਹੜੀ ਗਾਂ ਆ, ਇਹਨੂੰ ਆਪਾਂ 10 ਮਹੀਨੇ ਇਹ ਗਾਂ ਦਾ ਆਪਾਂ 10 ਮਹੀਨੇ ਦੁੱਧ ਇਹਨੂੰ ਚਾਰੋਂ ਥਣ ਪਿਲਾਏ ਇਹਦੀ ਮਾਂ ਦੇ।
ਮਿੰਟੂ ਇੱਧਰ ਨੂੰ ਦਿਖਾਈ। ਅੱਛਾ ਜੀ।
10 ਮਹੀਨੇ ਲਗਾਤਾਰ।
ਓਕੇ।
ਤੇ ਆਹ ਜਿਹੜੀ ਗਾਂ ਆ, ਇਹ ਉਹ ਆ ਜਿਹੜੀ ਮੈਂ ਸਲਾਟਰ ਤੋਂ ਸੇਵ ਕੀਤੀ ਸੀ, ਉਹਦੀ ਵੱਛੀ ਆ।
ਓਕੇ, ਜਿਹੜੀ ਸਲੋਟਰ ਚੋਂ ਤੁਸੀਂ ਲੈ ਕੇ ਆਏ ਸੀ, ਉਹ ਉਦੋਂ ਪ੍ਰੈਗਨੈਂਟ ਆਈ ਸੀ?
ਹਾਂ, ਉਹ ਪਿਓਰ ਨਿਕਲੀ ਸੀਗੀ।
ਹਾਂਜੀ।
ਠੀਕ ਹੈ ਨਾ, ਜਿਹੜੀ ਉਹਦੇ ਵਿੱਚ ਪਹਿਲਾਂ ਤੋਂ ਸੀਗੀ।
ਹਾਂਜੀ।
ਫਿਰ ਜਦੋਂ ਦੂਜੀ ਵਾਰੀ ਪ੍ਰੈਗਨੈਂਟ ਹੋਈ, ਉਹਨੇ ਆ ਵੱਛੀ ਦਿੱਤੀ।
ਓਕੇ, ਉਹ ਇਹ ਹੁਣ ਗਿਰ ਦੇ ਨਾਲ ਮਿਕਸ ਆ?
ਹਾਂ, ਇਹ ਗਿਰ ਦੇ ਨਾਲ ਮਿਕਸ ਆ ਤੇ ਇਹਦੀ ਨੇਚਰ ਬਹੁਤ ਚੰਗੀ ਹੁੰਦੀ, ਕਦੀ ਵੀ ਨਹੀਂ ਜਿੱਦਾਂ ਕਿ ਅਟੈਕ ਕਰੂਗੀ ਕਦੀ, ਮਤਲਬ ਕਿ ਗਿਰ ਵਰਗੀ ਨੇਚਰ ਹੈ ਇਹਦੀ।
ਓਕੇ।
ਕੋਈ ਵੀ ਇਹਦੀ ਧਾਰ ਕੱਢ ਲੈ, ਜਿੱਦਾਂ ਮਰਜ਼ੀ ਕੱਢ ਲਵੇ।
ਓਕੇ।
ਠੀਕ ਹੈ ਨਾ? ਤੇ ਆ ਜਿਹੜੀ ਆ ਦੁੱਧ ਵੀ ਵਧੀਆ ਦਿੰਦੀ ਆ ਤੇ ਦੁੱਧ ਦੀ ਕੁਆਲਿਟੀ ਬਹੁਤ ਵਧੀਆ ਹੈ ਇਹਦੀ।
ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ ਆਪਣੇ ਪੀਕ ਤੇ?
ਇਹ ਪੀਕ ਤੇ ਜੀ ਉਹੀ 20-22 ਕਿਲੋ ਚੱਲ ਜਾਂਦੀ ਹੈ ਆਰਾਮ ਨਾਲ।
ਐ ਨੋਰਮਲ ਸੇਵਾ ਤੇ?
ਯਾ, ਨਾਰਮਲ ਸੇਵਾ ਤੇ ਵੀ।
ਕੋਈ ਇੱਥੇ ਮਤਲਬ ਐਕਸਟਰਾ ਕੁਝ ਵੀ ਨਹੀਂ ਕਰਦੇ ਹਨਾ? ਕਿਉਂਕਿ ਆਹ ਤਾਂ ਸੇਵਾ ਦੇ ਤੌਰ ਤੇ ਆ ਵੀ ਜਿੱਦਾਂ।
ਕੁਛ ਵੀ ਕਰਨ ਦੀ ਲੋੜ ਬਈ ਸਾਡੀ ਆ ਕਿ ਆ ਮੁੱਕਣ ਨਹੀਂ ਦਿੰਦੇ ਆਪਾਂ।
ਹਾਂਜੀ।
ਇਹ ਇਹਨਾਂ ਦੀ ਮਰਜ਼ੀ ਆ, ਭਾਵੇਂ ਜਦੋਂ ਵੀ, ਇਹ ਆਲਵੇਸ there.
Okay.
ਜਿੱਦਾਂ ਆਪਾਂ ਦੇਖਿਆ ਮੁੱਕ ਗਈ, ਹੋਰ ਪਾਤੀ।
ਓਕੇ।
ਇਹ ਇਹਨਾਂ ਦੇ ਉੱਤੇ ਆ, ਬਾਕੀ ਚਰਨ ਨੂੰ ਛੱਡਤੀਆਂ।
ਹਾਂਜੀ।
ਜਦੋਂ ਦੇਖੋ ਚਰੂੰਗੀਆਂ ਤੇ ਉੱਥੇ ਤੁਰੂੰਗੀਆਂ ਵੀ, ਐਕਸਰਸਾਈਜ਼ ਵੀ ਹੋਣਗੀਆਂ ਉਹਦੀਆਂ।
ਬਿਲਕੁਲ।
So that's what we notice.
Okay ਜੀ, ਓਕੇ। ਇਹ ਵਾਲੀ ਆ ਗਈ।
ਹੁਣ ਜਿਹੜੀ ਆ ਆ, ਇਹ ਹੈਗੀ ਹੈ ਜਿਹੜੀ ਉਹਦੇ ਵਿੱਚ ਵੱਛੀ ਸੀਗੀ।
ਹਾਂਜੀ। ਹਾਂਜੀ।
ਜਿਹੜੀ ਨਿਕਲੀ, ਉਹਦੀ ਅੱਗੇ ਵੱਛੀ ਆ।
ਓਕੇ, ਮਤਲਬ ਜਦੋਂ ਆਈ ਆ ਉਹਦੇ ਚੋਂ ਫਿਰ ਗਿਰ ਨਾਲ ਇਹ ਆਈ ਆ?
ਹਾਂ, ਗਿਰ ਨਾਲ ਇਹ ਆਈ ਆ।
ਮਤਲਬ ਇਹ ਵਾਲੀ ਇਹਦੀ ਵੱਛੀ ਆ?
ਨਹੀਂ।
ਇਹ ਵੀ ਉਹਦੀ ਆ, ਦੋਨੋਂ ਭੈਣਾਂ ਮਤਲਬ ਇਹ?
ਨਹੀਂ।
ਹਾਂਜੀ।
ਜਿਹੜੀ ਮੈਂ ਸੇਵ ਕਰਕੇ ਲੈ ਕੇ ਆਇਆ ਸੀਗਾ, ਠੀਕ ਹੈ ਨਾ, ਉਹਨੇ ਵੱਛੀ ਦਿੱਤੀ।
ਹਾਂਜੀ। ਹਾਂਜੀ।
ਉਹ ਵੱਛੀ ਤੋਂ ਅੱਗੇ ਆ ਵੱਛੀ ਹੋਈ।
ਓਕੇ ਜੀ।
ਪਰ ਜਿੱਤੋਂ ਜਿਹੜੀ ਮੈਂ ਸੇਵ, ਉਹ ਵੀ ਪ੍ਰੈਗਨੈਂਟ ਹੋਈ ਨਾ, ਉਹਨੇ ਇਹਨੂੰ ਦਿੱਤਾ।
ਓਕੇ।
ਹਾਂਜੀ।
ਇਹਨੇ ਕਿੰਨਾ ਦੁੱਧ ਦਿੱਤਾ ਜੀ?
ਇਹ ਤੇ ਆਰਾਮ ਨਾਲ 28 ਲੀਟਰ ਤੱਕ ਦੇ ਦਿੰਦੀ ਹੈ ਜੀ।
ਓਕੇ ਜੀ, ਓਕੇ।
ਹਾਂਜੀ।
ਥਣ ਵੀ ਮੱਝਾਂ ਵਰਗੇ ਆ ਐਨ ਪੂਰੇ ਜੀ।
ਹਾਂਜੀ, ਮਤਲਬ ਕਿ ਆਪਾਂ ਦੇ ਵਧਾਉਣਾ ਚਾਹੀਏ, ਵਧਾ ਵੀ ਸਕਦੇ ਹਾਂ ਮਤਲਬ ਕਿ, ਪਰ ਆਪਾਂ ਜਿੱਦਾਂ ਆਪਾਂ ਦੇ ਬੱਚਿਆਂ ਨੂੰ ਹੀ ਜ਼ਿਆਦਾ ਪਿਲਾਉਂਦੇ ਆ, ਹਨਾ।
ਓਕੇ ਜੀ, ਓਕੇ।
ਹਾਂਜੀ। ਫਿਰ ਆਹ ਜਿਹੜੀ ਗਾਂ ਆ, ਆਹ ਜਿਹੜੀ ਗਾਂ ਆ ਪਿਓਰ ਗਿਰ ਆ, ਇਹ ਉਹ ਬ੍ਰਾਜ਼ੀਲੀਅਨ ਇੱਕ ਮੈਂ ਜਿਹੜੀ ਲੈ ਕੇ ਆਇਆ ਸੀਗਾ।
ਤੇ ਹਾਂਜੀ ਹਾਂਜੀ, ਮਿੰਟੂ ਆ। ਜਿਹੜੀ ਉਦੋਂ ਲੈ ਕੇ ਆਈ ਸੀ ਐਮਬ੍ਰੀਓਜ਼ ਤੋਂ ਸਿੱਧੀ ਆ ਹੀ ਇਹ ਵਾਲੀ ਸੈਂਟਰ ਵਾਲੀ ਮਿੰਟੂ ਚੀਤਰੀ ਜੀ।
ਹਾਂਜੀ, ਆਹ ਸੀਗੀ।
ਓਕੇ ਜੀ, ਇਹ ਮਤਲਬ ਉੱਥੋਂ ਡਾਇਰੈਕਟ ਵਾਲਿਆਂ ਚੋਂ ਇਹ ਆਈ ਹੋਈ ਆ।
ਤੇ ਹਾਂ।
ਇਹਨੇ ਕਿੰਨਾ ਦੁੱਧ ਦਿੱਤਾ ਜੀ?
ਵੀਰੇ, ਇਹਨੇ ਉਸ ਵੇਲੇ ਕਿਉਂਕਿ ਮੇਰੀ ਪਹਿਲੀ ਸੀਗੀ, ਮੈਨੂੰ ਇੰਨੀ ਨੌਲੇਜ ਨਹੀਂ ਸੀਗੀ, ਪਰ ਮੇਰੇ ਹਿਸਾਬ ਨਾਲ ਇਹ ਵੀ 20-22 ਕਿਲੋ ਆਰਾਮ ਨਾਲ ਦੇ ਸਕਦੀ ਹੈ, ਕਿਉਂਕਿ ਉਹ ਜਿਹੜੀ ਲੈ ਕੇ ਆਏ ਆ, ਉਹ ਜਿਹੜੀ ਆ ਉਹ ਇੰਨਾ ਹੀ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ, ਮਿੰਟੂ ਜੀ ਉਹ ਵੀ ਵਾਲੀ ਦਿਖਾਈ
ਉਹ ਵੀ ਲੈ ਕੇ ਆਏ ਬ੍ਰਾਜ਼ੀਲ ਤੋਂ, ਇਹ ਦੋ ਆਈਆਂ ਸੀਗੀਆਂ, ਜਿਹੜੀ ਇਦਾਂ ਲੰਬੀ ਪਈ ਹੋਈ ਆ।
ਉਹ। ਓਕੇ ਜੀ, ਜਿਹੜੀ ਲੰਬੀ ਪਈ, ਜਿਹੜੀ ਦੱਸ ਰਹੇ ਉਸ ਪਰ ਫੋਕਸ ਕਰੇਗਾ। ਉਹਨੇ ਕਿੰਨਾ ਦਿੱਤਾ ਜੀ?
ਇੱਧਰ ਆ ਜਾ। ਉਹ ਹੱਲੀ ਦੇ ਰਹੀ ਹੈ 20-22 ਲੀਟਰ ਆਰਾਮ ਨਾਲ ਦੇ ਰਹੀ ਹੈ।
ਕਿੰਨੀ ਉਮਰ ਦੀ ਹੋ ਗਈ ਜੀ?
10 ਸਾਲ ਦੀ ਹੋ ਗਈ ਜੀ।
ਵਾਹ ਜੀ ਵਾਹ।
ਹਾਂਜੀ।
ਮਤਲਬ ਉਦੋਂ ਪੀਕ ਤੇ ਜਦੋਂ ਇਹਦਾ ਟਾਈਮ ਹੋਣਾ ਸੀ, ਉਦੋਂ ਤੁਹਾਨੂੰ ਨੌਲੇਜ ਘੱਟ ਸੀ, ਉਦੋਂ ਜ਼ਿਆਦਾ ਦੇ ਸਕਦੀ ਸੀ ਹੋਰ ਵੀ।
ਹਾਂਜੀ। ਹਾਂਜੀ, ਹੁਣ ਸਾਡੇ ਕੋਲ ਜਿਹੜੇ ਬੰਦੇ ਹੈਗੇ ਨੇ, ਉਹਨਾਂ ਨੂੰ ਸਾਡੇ ਤੋਂ ਬਹੁਤ ਜ਼ਿਆਦਾ ਨੌਲੇਜ ਹੈ ਨਾ, ਤੇ ਉਹ ਟੇਕ ਕੇਅਰ ਕਰਦੇ ਆ ਇਹਨਾਂ ਦੀ।
ਓਕੇ ਜੀ। ਤੇ ਹੁਣ ਵੀ ਵਧੀਆ ਕਨਸੀਵ ਕਰ ਰਹੀਆਂ ਕਿ
ਹਾਂਜੀ, ਕੋਈ ਇਸ਼ੂ ਨਹੀਂ ਹੈਗੀ।
ਕਿੰਨੇ ਕਿੰਨੇ ਕੁ ਸੂਏ ਦੇ ਲਏ ਜੀ ਇਹਨਾਂ ਨੇ?
ਇਹਨੇ ਤੇ ਚਾਰ ਲਗਾਤਾਰ ਦਿੱਤੇ, ਉਹਦੇ ਬਾਅਦ ਨਹੀਂ ਇਹ ਸੂਈ।
ਅੱਛਾ, ਇਹ ਸੂਈ ਨਹੀਂ ਦੁਬਾਰਾ?
ਹਾਂ, ਇਹ ਹੁਣ 3-4 ਸਾਲ ਹੋ ਗਏ ਨੇ ਨਹੀਂ ਸੂਈ, 3 ਸਾਲ ਹੋ ਗਏ ਨੇ ਮੇਰੇ ਖਿਆਲ। ਉਹ ਜਿਹੜੀ ਆ ਹਲੀ ਵੱਛੀ ਦੇ ਰਹੀ ਆ ਹਲੀ ਵੀ ਉਹ, ਉਹਨੂੰ ਆਪਾਂ ਹੁਣ ਇਹਦੀ ਜਿਹੜੀ ਲਾਸਟ ਵੱਛੀ ਸੀਗੀ ਉਹ ਉੱਧਰ ਆ, ਇੱਕ ਗਾਂ ਜਿਹੜੀ ਤੁਸੀਂ ਕਹਿ ਰਹੇ ਨਾ, ਉਹ ਉਹਦੀ ਵੱਛੀ ਉੱਧਰ ਆ।
ਓਕੇ ਜੀ, ਹਾਂਜੀ,
ਹੁਣ ਇਹਨੇ ਵੱਛਾ ਦਿੱਤਾ, ਇਹਦਾ ਵੱਛਾ ਵੀ ਉੱਧਰ ਹੀ ਆ।
ਓਕੇ ਓਕੇ ਜੀ।
ਹਾਂਜੀ।
ਇਹ ਅੱਗੇ ਪ੍ਰੈਗਨੈਂਟ ਕਿਹੜੇ ਬੁੱਲ ਤੋਂ ਹੋਈਆਂ ਸੀ?
ਉਹਦੇ ਤੋਂ ਸਾਡੇ ਕੋਲ ਮਾਨੋ ਜਿਹੜਾ ਨੰਦੀ ਸਾਡਾ ਮੇਨ ਬੁੱਲ ਆ, ਉੱਤੋਂ ਆਈਆਂ ਸੀਗੀਆਂ।
ਓਕੇ ਜੀ, ਓਕੇ।
ਹਾਂਜੀ।
ਇਹਨਾਂ ਦੀ ਬੱਚੀਆਂ ਨੇ ਕਿੰਨਾ ਕੁ ਦੁੱਧ ਦਿੱਤਾ? ਮਤਲਬ ਉਹ ਬੁੱਲ ਤੋਂ ਹੋ ਗਏ, ਇਹਨਾਂ ਤੋਂ ਪ੍ਰੋਡਕਸ਼ਨ ਵਧਾਈ ਆ ਜਾਂ?
ਹਾਂਜੀ, ਇਹਨਾਂ ਦੀ ਵੱਛੀਆਂ ਵੀ ਇੰਨਾ ਹੀ ਦਿੰਦੀ ਹੈ ਜੀ।
ਓਕੇ ਜੀ,
ਹਾਂ, ਇੱਕ ਆ ਦੋਨੇ ਵੱਛੀਆਂ ਇਹਦੀਆਂ ਹੀ ਆ। ਇੱਕ ਆਹ ਵੱਛੀ ਇਹਦੀ ਆ, ਇਹ ਹੁਣ ਪ੍ਰੈਗਨੈਂਟ ਆ, ਇਹਦਾ ਹੁਣ ਦੁੱਧ ਨਹੀਂ ਕੱਢ ਰਿਹਾ, ਇਹਦਾ ਨਾਂ ਰਾਧਾ ਆ।
ਓਕੇ ਜੀ।
ਤੇ ਇੱਕ ਹੋਰ ਆ ਸੀਤਾ, ਉਹ ਖੜੀ ਹੋਈ ਆ ਉੱਤੇ।
ਇੱਕ ਉਹ ਪਰਾਂ। ਅੱਛਾ,
ਹਾਂ, ਉਹ ਦੋਨੇ ਇਹਦੀਆਂ ਵੱਛੀਆਂ ਜੀ।
ਕਿਹੜੇ ਵਾਲੀ ਦੀ ਆ? ਪਿੱਛੇ ਵਾਲੀ ਦੀ ਜੀ?
ਹਾਂ, ਪਿੱਛੇ ਵਾਲੇ ਦੀ।
ਉਹ ਵਾਲੀ ਦਿਖਾ ਦੇ ਮੈਨੂੰ, ਉਹ ਜਿਹੜੀ ਕੋਰਨਰ ਦਾ। ਇਹਨਾਂ ਨੇ ਕਿੰਨਾ ਕਿੰਨਾ ਕੁ ਦਿੱਤਾ ਜੀ ਦੁੱਧ?
ਇਹ ਵੀ ਥੋੜ੍ਹਾ ਜਿਹਾ ਮਾਂ ਤੋਂ ਥੋੜ੍ਹਾ ਜਿਹਾ ਘੱਟ ਦੇ ਰਹੀਆਂ ਨੇ, ਪਰ ਉਹਦੇ ਮੇਰੇ ਖਿਆਲ ਲੈਕ ਔਨ my capabilities. ਜਿਹੜੀ ਉਹ ਹੁਣ ਪ੍ਰੈਗਨੈਂਟ ਹੋਈਆਂ ਨੇ, ਹੁਣ ਜਿਹੜੇ ਮੁੰਡੇ ਹੈਗੇ ਆ, I think they will get more, ਉਹਨਾਂ ਨੂੰ ਜ਼ਿਆਦਾ ਨੌਲੇਜ ਹੈ ਸਾਡੇ ਤੋਂ।
ਓਕੇ ਓਕੇ ਜੀ,
ਮਤਲਬ ਕਿ ਆਪਾਂ ਕਦੀ ਜਿੱਦਾਂ ਘਿਓ ਤੇਲ ਵਗੈਰਾ ਕਦੀ ਦਿੱਤਾ ਹੀ ਨਹੀਂ ਸੀਗਾ, ਸੋ ਉਹ ਦਿੰਦੇ ਨੇ, ਉਹਦੇ ਨਾਲ ਕਾਫੀ ਫਰਕ ਪੈਂਦਾ ਆ।
ਹਾਂਜੀ। ਬੁੱਲ ਦਾ ਵੀ ਫਰਕ ਹੋਊ ਜੀ ਮੇਰੇ ਹਿਸਾਬ ਨਾਲ, ਕਿਉਂਕਿ ਜਿੱਤੋਂ ਇਹਨਾਂ ਦੀ ਇਹਨਾਂ ਦੀ ਜਿਹੜੀ ਪੈਡੀਗਰੀ ਆ ਉਹ ਜ਼ਿਆਦਾ ਬੈਟਰ ਹੋਊ, ਕੀ ਪਤਾ ਬੁੱਲ ਜਿਹੜਾ ਉਹ ਕਰ ਰਿਹਾ ਉਹਦੀ ਮਤਲਬ।
ਹੁਣ ਆਪਾਂ ਦੋ ਨੰਦੀ ਲੈ ਕੇ ਆ ਰਹੇ ਹਾਂ, ਉਹਦੇ ਨਾਲ ਦੇਖਾਂਗੇ ਅਗਲੇ ਸਾਲ।
ਹਾਂਜੀ, ਉਹ ਮਤਲਬ ਉਹਨਾਂ ਦਾ ਪਤਾ ਵੀ ਮਾਂ ਮੂੰ ਦਾ ਦੁੱਧ ਚੰਗਾ।
ਹਾਂਜੀ, ਉਹਦਾ ਸਾਰਾ ਹੁਣ ਜਾ ਰਹੇ ਹਾਂ ਉੱਥੇ, ਉਹ ਇੱਕ ਬਹੁਤ ਵੱਡਾ ਫਾਰਮ ਆ, ਉੱਥੇ ਜਾ ਕੇ ਡਿਸਾਈਡ ਕਰਾਂਗੇ ਵੀ ਕਿਹਨੂੰ ਲੈ ਕੇ ਆਉਣਾ, ਕਿੱਦਾਂ ਕਰਨਾ ਆ।
ਹਾਂਜੀ, ਓਕੇ ਜੀ, ਓਕੇ।
ਪਰ ਹੁਣ ਮਹਾਰਾਜ ਕਈ ਸੰਤਾਂ ਨੇ ਵੀ ਦੱਸਿਆ ਕਿ ਬਈ ਉਹਦੀ ਟ੍ਰੇਟਸ ਕਿੱਦਾਂ ਦੀਆਂ ਨੇ, ਕਿ ਕੰਨ ਕਿੱਦਾਂ ਦੇ ਹੋਣੇ ਚਾਹੀਦੇ ਆ, ਟੇਲ ਕਿੱਦਾਂ ਦੀ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ,
So all these things we're learning.
Okay ਜੀ, ਓਕੇ।
ਹਾਂਜੀ, ਦੱਸ
ਜਿੰਨਾ ਮੇਰੇ ਹਿਸਾਬ ਨਾਲ ਆ ਸਿਰ ਉੱਠਮਾ ਹੋਊ, ਇਹ ਗਿਰਮੇ ਜੇ ਹੋਊਗੇ ਸਿੰਗ ਵੀ, ਕੰਨ ਤਾਂ ਇਹਨਾਂ ਦਾ ਟੁੱਟਿਆਂ ਵਾਂਗੂ ਹੁੰਦਾ, ਤੇ ਆ ਗਲਾਈ ਜ਼ਿਆਦਾ ਹੋਊਗੀ, ਉਹ ਚੀਜ਼, ਉਹ ਕਰੈਕਟਰ ਵਧੀਆ ਇਹਦੇ।
ਹਾਂਜੀ ਹਾਂਜੀ, ਇਹ ਵੀ ਆ। ਤੇ ਨਾਲੇ ਇਹਨਾਂ ਦੀ ਨਾ ਜਿਹੜੇ ਇਹ ਲਟਕਦੀ ਆ, ਇਹ ਇੱਥੋਂ ਪਿੱਛੇ ਧੁਰ ਤੱਕ ਜਾਣੀ ਚਾਹੀਦੀ ਆ।
ਹਾਂਜੀ,
ਪਲੱਸ ਉਹਨਾਂ ਦੀ ਟੇਲ ਜਿਹੜੀ ਆ ਪਤਲੀ ਲੰਬੀ ਫਲੋਰ ਨੂੰ ਟੱਚ ਕਰਨੀ ਚਾਹੀਦੀ ਆ।
ਓਕੇ ਜੀ, ਓਕੇ ਜੀ, ਓਕੇ।
ਤਿੰਨ ਚਾਰ ਚੀਜ਼ਾਂ ਹੋਰ ਨੇ, ਤੇ ਅੱਖਾਂ ਨੂੰ ਲੈ ਕੇ, ਸਿੰਗ ਨੂੰ ਲੈ ਕੇ। ਫਿਰ ਆਪਾਂ ਥੋੜ੍ਹੇ ਜਿਹੇ ਹੋਰ ਵੀ ਬੰਦਿਆਂ ਤੋਂ ਸੁਣਿਆ ਕਿ ਵੀ ਚੱਕਰ ਦੇ ਉੱਤੇ ਵੀ, ਜਿੱਦਾਂ ਘੋੜਿਆਂ ਦੇ ਹੁੰਦੇ ਨਾ, ਘੋੜਿਆਂ ਦੇ ਵੀ ਚੱਕਰ ਹੁੰਦੇ ਆ ਤੇ ਇਹਨਾਂ ਦੇ ਵੀ ਚੱਕਰ ਹੁੰਦੇ ਨੇ, ਉਹਦੇ ਵੀ ਸਿਗਨੀਫੀਕੈਂਸ ਦੀ ਸਾਨੂੰ ਹਾਲੀ ਨੌਲੇਜ ਨਹੀਂ ਹੈਗੀ ਇੰਨੀ, ਪਰ ਉਹਨੂੰ ਵੀ ਦੇਖ ਕੇ ਆਪਾਂ ਥੋੜ੍ਹਾ ਜਿਹਾ ਅੱਗੇ ਨੌਲੇਜ ਵਧੂਗੀ ਤੇ ਉਹਦੇ ਵੀ ਧਿਆਨ ਦੇਵਾਂਗੇ।
ਅੱਛਾ, ਭੋਰੀਆਂ, ਹਾਂਜੀ, ਭੋਰੀਆਂ, ਹਾਂਜੀ, ਓਕੇ ਜੀ, ਓਕੇ ਜੀ, ਓਕੇ, ਓਕੇ ਜੀ, ਓਕੇ।
ਪਰ ਸਾਡਾ ਸਿਰਫ ਇੱਕ ਹੀ ਆ, ਸਾਡਾ ਜਿਹੜਾ ਲਕਸ਼ ਆ ਕਿ ਗਾਂ ਜਿਹੜੀ ਮਰਜ਼ੀ ਹੋਵੇ ਖੁਸ਼ ਰਵੇ ਬਸ।
ਹਾਂਜੀ, ਵਾਹ ਜੀ। ਤੇ ਉਹ ਜਿਹੜੇ ਆ ਉਹ ਅੱਛਾ, ਬੱਚਾ ਉਹ ਵੀ।
ਉਹ ਬੱਚਾ ਜੀ, ਹਾਂ
ਓਕੇ ਜੀ, ਓਕੇ। ਆਹ ਬਿੱਲੀ ਰੱਖੀ ਹੋਈ ਹੈ ਜੀ?
ਹਾਂ, ਬਿੱਲਾ ਹੈ ਜੀ ਇਹ ਵੀ।
ਅੱਛਾ, ਬਿੱਲਾ।
ਇਹ ਹੁਣ ਮਾਰਚ 18 ਨੂੰ ਹੋਇਆ ਸੀਗਾ।
ਓਕੇ ਜੀ। ਇਹ ਮੈਂ ਕਹਿੰਦਾ ਇਹ ਜ਼ਿਆਦਾ ਕੁਆਲਿਟੀ 'ਚ।
ਇਹ ਹੁਣ 2 ਸਾਲ, 2 ਸਾਲ, 2 ਸਾਲ ਨਹੀਂ ਹੋਇਆ, 2 ਸਾਲ ਦਾ ਹੋਇਆ ਸਮਝ ਲਓ, ਥੋੜਾ ਇੱਕ ਮਹੀਨਾ ਹੋਰ, ਡੇਢ ਮਹੀਨਾ ਲਾ ਲਓ।
ਇਹ ਕਿਹੜੀ ਗਾਂ ਦਾ ਜੀ?
ਇਹ ਪਿਓਰ ਹੈ ਜੀ, ਇਹ ਉਹ ਸੀਤਾ ਦਾ ਬੇਟਾ, ਉਹ ਜਿਹੜੀ ਗਾਂ ਖੜੀ ਆ ਉਹਦਾ ਆ।
ਓਕੇ ਜੀ, ਓਕੇ।
ਪਰ ਇਹ ਵੀ ਵਧੀਆ ਆ।
ਹਾਂਜੀ,
ਹਾਂ, ਇਹ ਵੀ ਵਧੀਆ ਆ, ਪਰ ਇੱਕ ਸਾਡੇ ਕੋਲ ਹੋਰ ਹੈ ਜਿਹੜਾ ਤੋਂ ਛੋਟਾ ਆ, ਉਹ ਇਹ ਤੋਂ ਵੀ ਟੌਪ ਦਾ ਆ।
ਓਕੇ ਜੀ, ਓਕੇ।
ਹਾਂਜੀ, ਪਰ ਸਾਡੇ ਨੰਦੀ ਆ ਪੂਰੇ ਟੌਪ ਦੇ ਜੀ।
ਉਹ ਜਮਾ ਕਰੀਮ। ਓਕੇ ਜੀ, ਓਕੇ। ਹੁਣ ਇਹ ਵੀ ਚੱਕਰ ਹੋ ਸਕਦਾ ਵੀ ਇਨ ਬਰੀਡਿੰਗ ਕਰਕੇ ਹੀ ਥੋੜੀ ਘਟਿਆ ਹੋਵੇ, ਵੀ ਡਾਇਰੈਕਟ ਨਹੀਂ ਤੁਸੀਂ ਛੱਡਦੇ, ਕਿੰਨਾ ਕੁ ਗੇਟ ਪਾ ਕੇ ਵਾਪਸ ਆਉਂਦਾ?
ਸੋ ਮੋਸਟਲੀ ਜਿਹੜਾ ਆਪਾਂ ਨੰਦੀ ਯੂਜ਼ ਕਰ ਰਹੇ ਆ, ਉਹ ਓਰੀਜਨਲ ਨੰਦੀ ਹੀ ਯੂਜ਼ ਕਰ ਰਹੇ ਆ।
ਹਾਂਜੀ, ਇੱਕ।
ਹਾਂਜੀ, so mostly we want to ਜਿਹੜੀ ਆਪਣੀ ਮਿਕਸ ਬਰੀਡ ਜਿਹੜੀ ਆਈ ਆ, ਠੀਕ ਹੈ ਨਾ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ ਨਾ।
ਹਾਂਜੀ
ਤੇ ਜਿਹੜੇ ਪਿਓਰ ਹੈਗੇ, ਜਿੱਦਾਂ ਕਿ ਉਹ ਦੋ ਵੱਛੀਆਂ ਸੀਗੀਆਂ, ਉਹਨਾਂ ਦੇ ਜਿੱਦਾਂ ਵੱਛੇ ਹੋਏ ਡਿਫਰੈਂਟ, ਉਹ ਆਪਾਂ ਬਰੀਡ ਕਰ ਰਹੇ ਆ, ਠੀਕ ਹੈ ਨਾ।
ਹਾਂਜੀ ਹਾਂਜੀ, ਓਕੇ।
ਸੋ ਇੱਕ ਉਹਨਾਂ ਦੇ ਨਹੀਂ ਕਰਾਂਗੇ, ਉਹਦੇ ਤੇ ਓਰੀਜਨਲ ਹੀ ਚੜੂਗਾ ਜਦੋਂ ਵੀ ਚੜੂਗਾ, ਠੀਕ ਹੈ ਨਾ।
ਵੀ ਉਹ ਹੋਰਾਂ ਤੇ ਕਰੂੰਗੇ, ਉਹਦੇ ਤੇ ਨਹੀਂ ਕਰੂੰਗੇ। ਓਕੇ ਜੀ, ਓਕੇ।
ਤੇ ਪਲੱਸ ਆਪਾਂ ਦੇਖ ਰਹੇ ਹਾਂ ਕਿ ਵੀ how do they behave, ਜਿੱਦਾਂ ਕਿ 10 ਸਾਲ ਦੀ ਹੋ ਗਈ, ਕਦ ਤੱਕ ਉਹ ਹਾਲੀ ਵੀ ਕੋਈ ਪ੍ਰੋਬਲਮ ਨਹੀਂ ਆਈ। The Nandi still good. ਮਤਲਬ ਕਿ ਮੈਨੂੰ ਨਹੀਂ ਪਤਾ ਐਕਚੁਅਲੀ ਇੰਡੀਆ 'ਚ ਕੀ ਹਿਸਾਬ ਕਿਤਾਬ ਆ, ਪਰ ਉਹ ਹੁਣ 11 ਸਾਲ ਦਾ ਹੋ ਗਿਆ ਆ।
ਹਾਂਜੀ ਹਾਂਜੀ ਨਹੀਂ, ਵਧੀਆ, ਉਹ ਖੁਰਾਕ ਚੰਗੀ ਆ ਜੀ, ਬਾਹਰ ਖੁੱਲਾ ਫਿਰ ਰਿਹਾ ਉਹ ਇੰਨੀ ਛੇਤੀ ਨਹੀਂ
ਪਰ ਹੀ ਸਟਿਲ ਗੁੱਡ। ਹਾਂਜੀ, ਮੇਰੇ ਹਿਸਾਬ ਨਾਲ ਵੀ ਇਦਾਂ ਕੁਝ ਨਹੀਂ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਓਕੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਲਈ ਜੀ।
ਨੋ ਵੀਰੇ, ਨੋ ਪ੍ਰੋਬਲਮ ਐਨੀ, ਗਾਵਾਂ ਵਾਸਤੇ ਕਦੀ ਵੀ ਕੋਈ ਟੈਨਸ਼ਨ ਨਹੀਂ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਜੀ ਰਾਮ ਰਾਮ ਜੀ।
ਹਾਂਜੀ, ਰਾਮ ਰਾਮ ਜੀ, ਰਾਧੇ ਰਾਧੇ।
ਓਕੇ ਜੀ, ਧੰਨਵਾਦ ਵੀਡੀਓ ਦੇਖਣ ਲਈ, ਮਿਲਦੇ ਹਾਂ ਜੀ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਰਾਧੇ ਰਾਧੇ।